ਆਪ ਸਭ ਭੈਣਾਂ ਭਰਾਵਾਂ, ਮਾਵਾਂ, ਬਜ਼ੁਰਗਾਂ, ਬੱਚਿਆਂ, ਨੌਜਵਾਨਾਂ ਦਾ ਦਰਜਾ ਬਦਰਜਾ ਪਿਆਰ ਸਤਿਕਾਰ ਨਾਲ ਤਹਿ ਦਿਲੋਂ ਸਵਾਗਤ ਹੈ। ਫਤਿਹ ਦੀ ਸਾਂਝ ਪਾਉਂਦਿਆਂ ਗੱਲ ਅੱਗੇ ਤੋਰਦਿਆਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਨੇਡਾ 'ਚ ਹੋਣ ਵਾਲੇ G7, ਜਿਸ ਦੀ ਤਰੀਕ 15 ਤੋਂ 17 ਤੱਕ ਹੈ, ਜਿਸ ਵਿੱਚ ਸਭ ਤੋਂ ਪਿੱਛੋਂ ਭਾਰਤ ਨੂੰ ਇਸ ਵਿੱਚ ਸ਼ਾਮਲ ਹੋਣ ਲਈ ਸੱਦਾ ਦਿੱਤਾ ਗਿਆ। ਸ਼ੁਰੂਆਤੀ ਦਿਨਾਂ ਵਿੱਚ ਕਿਹਾ ਗਿਆ ਸੀ ਕਿ ਕੈਨੇਡਾ ਭਾਰਤ ਨੂੰ ਨਹੀਂ ਸੱਦ ਰਿਹਾ। ਫਿਰ ਸਰਕਾਰ ਨੇ ਆਪਣੇ ਅੰਦਰੂਨੀ ਫੈਸਲਿਆਂ ਰਾਹੀਂ ਦੂਜੇ ਦੇਸ਼ਾਂ ਦੇ ਮੁਕਾਬਲੇ 3 ਹਫ਼ਤੇ ਬਾਅਦ ਵਿੱਚ ਦੁਬਾਰਾ ਸੱਦਾ ਭੇਜਿਆ, ਜਿੱਥੇ ਇਸ ਸੱਦੇ ਤੇ ਭਾਰਤੀਆਂ ਨੂੰ ਚਾਅ ਚੜ੍ਹਿਆ, ਉਹਨਾਂ ਨਾਲੋਂ 1000 ਗੁਣਾ ਵੱਧ ਚਾਅ ਖਾਲਿਸਤਾਨੀਆਂ ਨੂੰ ਚੜ੍ਹਿਆ। ਇਸ ਸੱਦੇ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ ਸਰਦਾਰ ਗੁਰਪਤਵੰਤ ਸਿੰਘ ਜੀ ਪੰਨੂ, ਸਿੱਖ ਫਾਰ ਜਸਟਿਸ ਦੇ ਲੀਗਲ ਐਡਵਾਈਜ਼ਰ ਅਤੇ ਕਰਤਾ ਧਰਤਾ, ਜਿਨ੍ਹਾਂ ਨੇ ਅਧਿਕਾਰਤ ਬਿਆਨ ਜਾਰੀ ਕੀਤਾ ਅਤੇ ਕਿਹਾ ਹੈ ਕਿ ਸਭ ਤੋਂ ਪਹਿਲਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਫੈਸਲੇ ਕਰਕੇ ਸਮੂਹ ਖਾਲਿਸਤਾਨੀਆਂ ਨੂੰ ਦੁਬਾਰਾ ਉਹਨਾਂ ਨੇ ਮੌਕਾ ਦਿੱਤਾ ਹੈ ਕਿ ਮੋਦੀ ਨੂੰ G7 ਦੀ ਆਮਦ ਦੇ ਵਿੱਚ, ਜਿੱਥੇ G7 ਵਿੱਚ ਸ਼ਾਮਲ ਹੋਏ ਦੇਸ਼ਾਂ ਦੇ ਸਾਹਮਣੇ ਅਤੇ ਬਾਕੀ ਗਲੋਬਲ ਮੀਡੀਆ ਦੇ ਸਾਹਮਣੇ ਮੋਦੀ ਦੀ ਰਾਜਨੀਤੀ ਨੂੰ ਨੰਗਾ ਕਰ ਸਕਣਗੇ। ਪੰਨੂ ਸਾਹਿਬ ਨੇ ਕਿਹਾ, G7 ਸੰਮੇਲਨ ਦੌਰਾਨ ਲਗਾਤਾਰ ਪ੍ਰਦਰਸ਼ਨ ਅਸੀਂ ਕਰਾਂਗੇ। ਮੋਦੀ ਦੇ ਜਹਾਜ਼ ਦੇ ਲੈਂਡ ਹੋਣ ਤੋਂ ਲੈ ਕੇ ਵਾਪਸ ਟੇਕ ਆਫ ਹੋਣ ਤੱਕ ਸਿੱਖ ਫਾਰ ਜਸਟਿਸ ਵੱਲੋਂ ਪ੍ਰਦਰਸ਼ਨ ਜਾਰੀ ਰਹੇਗਾ ਅਤੇ ਉਹ ਇਸ ਪ੍ਰਦਰਸ਼ਨ ਦੌਰਾਨ ਮੋਦੀ ਦਾ ਘੇਰਾ ਘੱਤ ਕੇ ਰੱਖਣਗੇ। ਮੋਦੀ ਦੀ ਹਰੇਕ ਕਾਰਵਾਈ ਦੇ ਉੱਤੇ ਸਵਾਲ ਉਠਾਇਆ ਜਾਵੇਗਾ। ਨਿੱਜਰ ਸਾਹਿਬ ਦੇ ਕਤਲਾਂ ਨਾਲ ਸੰਬੰਧਿਤ ਸਵਾਲ ਕਰਾਂਗੇ। ਪਾਕਿਸਤਾਨ ਨਾਲ 4 ਦਿਨ ਦੀ ਜੰਗ ਵਿੱਚ ਨਨਕਾਣਾ ਸਾਹਿਬ ਉੱਤੇ ਸੁੱਟੇ ਗਏ ਭਾਰਤੀ ਡਰੋਨ ਦਾ ਸਵਾਲ ਵੀ ਕੀਤਾ ਜਾਊਗਾ। ਇਹ ਸਵਾਲ ਤਾਂ ਹੋਰ ਵੀ ਅਹਿਮ ਹੈ। ਤੁਹਾਡੀ ਲੜਾਈ ਪਾਕਿਸਤਾਨ ਨਾਲ ਹੈ, ਡਰੋਨ ਕਦੇ ਨਨਕਾਣਾ ਸਾਹਿਬ ਤੇ ਸਿੱਟਦੇ ਹੋ, ਕਦੇ ਕਰਤਾਰਪੁਰ ਸਾਹਿਬ ਉੱਤੇ। 1971 ਦੀ ਜੰਗ ਵਿੱਚ ਵੀ ਇਹਨਾਂ ਨੇ ਇਹ ਕਰਤੂਤ ਕੀਤੀ ਸੀ। ਭਾਰਤੀ ਫੌਜ ਨੇ ਜਹਾਜ਼ ਨਾਲ ਕਰਤਾਰਪੁਰ ਸਾਹਿਬ ਦੇ ਉੱਤੇ ਬੰਬ ਸਿੱਟਿਆ, ਜੋ ਗੁਰਦੁਆਰਾ ਸਾਹਿਬ ਤੇ ਨਾ ਡਿੱਗ ਕੇ ਬਲਕਿ ਖੂਹ ਵਿੱਚ ਡਿੱਗ ਪਿਆ ਤੇ ਨਹੀਂ ਚੱਲਿਆ, ਜਿਸ ਨੂੰ ਪਾਕਿਸਤਾਨ ਅਧਿਕਾਰੀ ਨੇ ਅੱਜ ਵੀ ਉੱਥੇ ਨੁਮਾਇਸ਼ ਦੇ ਵਿੱਚ ਲਾਇਆ ਹੋਇਆ। SFJ ਵਾਲਿਆਂ ਨੇ ਮੁਜ਼ਾਹਰੇ ਦੀਆਂ ਵੱਡੀ ਪੱਧਰ ਤੇ ਤਿਆਰੀਆਂ ਆਰੰਭ ਲਈਆਂ ਹਨ। ਇੰਜ ਲੱਗਦਾ ਸ਼ਾਇਦ ਇਹ ਮੁਜ਼ਾਹਰਾ ਪਿਛਲੇ ਸਾਰੇ ਮੁਜ਼ਾਹਰਿਆਂ ਨਾਲੋਂ ਵੱਡਾ ਹੋਵੇ। ਪੰਨੂ ਸਾਹਿਬ ਨੇ ਇੱਕ ਗੱਲ ਹੋਰ ਵੀ ਕਹੀ ਸੀ ਕਿ ਭਾਰਤੀਓ, ਬਹੁਤਾ ਖੁਸ਼ ਨਾ ਹੋ, ਇਹ ਤੁਹਾਡੀ ਖੁਸ਼ੀ ਬਹੁਤਾ ਲੰਬਾ ਸਮਾਂ ਚੱਲਣ ਵਾਲੀ ਨਹੀਂ। ਇੱਕ ਵਾਰ ਮੋਦੀ ਨੂੰ ਆ ਲੈਣ ਦਿਓ ਇੱਥੇ। ਪੰਜਾਬ ਜਾਂ ਭਾਰਤ ਵਿੱਚ ਤੇ ਮੋਦੀ ਦੀ ਕਦੇ ਘੇਰਾਬੰਦੀ ਨਹੀਂ ਹੋਣੀ। ਘੇਰਾਬੰਦੀ ਤਾਂ ਛੱਡੋ, ਤੁਸੀਂ ਹੈਰਾਨ ਹੋਵੋਗੇ, ਭਾਜਪਾ 2014 ਵਿੱਚ ਆਈ ਤੇ ਹੁਣ 2025 ਚੜ੍ਹ ਗਿਆ, 11 ਸਾਲ ਹੋ ਗਏ। ਇਹਨਾਂ 11 ਸਾਲਾਂ ਦੇ ਵਿੱਚ ਇਸ ਭਾਰਤ ਦੇ ਪ੍ਰਧਾਨ ਮੰਤਰੀ ਨੇ ਕਦੇ ਇੱਕ ਵੀ, ਜਸਟ ਗਿਣਤੀ ਦਾ ਇੱਕ ਵਨ, ਕਦੇ ਪ੍ਰੈਸ ਕਾਨਫਰੰਸ ਕੀਤੀ, ਕਦੇ ਪ੍ਰੈਸ ਵਾਲੇ ਨੂੰ ਸਵਾਲ ਕਰਨ ਇਹਦੇ ਟੇਬਲ ਦੇ ਉੱਤੇ ਰੱਖ ਕੇ ਸਾਹਮਣੇ ਕਦੀ ਲੋਕਾਂ ਦੇ ਸਾਹਮਣੇ ਸੱਦਿਆ, ਕਦੀ ਕਿਸੇ ਨੂੰ ਬੁਲਾਇਆ? ਮੀਡੀਏ ਨੂੰ ਸਵਾਲ ਕਰਨ ਵਾਸਤੇ ਪ੍ਰੈਸ ਕਾਨਫਰੰਸ ਤਾਂ ਹੀ ਕਰਨਗੇ ਨਾ ਜੇ ਪੱਲੇ ਸੱਚ ਹੋਵੇ। ਜਦੋਂ ਕਰਨੀਆਂ ਹੀ ਹੇਰਾਫੇਰੀਆਂ, ਜਿਸ ਬੰਦੇ ਨੇ ਮੁੱਖ ਮੰਤਰੀ ਕਾਲ ਦੌਰਾਨ 3000 ਮੁਸਲਮਾਨ ਮਾਰੇ ਹੋਣ, ਉਸ ਵਕਤ ਅਮਰੀਕਾ ਨੇ ਇਸ ਤੇ ਪਾਬੰਦੀ ਲਾਤੀ ਸੀ, ਇਹ ਟਰੈਵਲ ਨਹੀਂ ਸੀ ਕਰ ਸਕਦਾ ਅਮਰੀਕਾ ਨੂੰ। ਪ੍ਰਧਾਨ ਮੰਤਰੀ ਬਣਨ ਕਰਕੇ ਇਸ ਨੂੰ ਇਮਿਊਨਿਟੀ ਮਿਲਣ ਕਰਕੇ ਫਿਰ ਇਹਨਾਂ ਨੇ ਖੋਲ੍ਹ ਦਿੱਤਾ ਵੀ ਚਲੋ ਆ ਜਾਓ, ਪਰ ਉਹ ਸਵਾਲਾਂ ਦੇ ਘੇਰੇ ਤਾਂ ਬਣੇ ਹੀ ਰਹਿਣਗੇ। ਬਹਿਨੋਂ ਔਰ ਭਾਈਓ, ਇੱਦਾਂ ਖੱਬੇ ਸੱਜੇ ਹੱਥ ਜੇ ਤਾਂਹ ਠਾਂਹ ਨੂੰ ਕਰਕੇ ਬਹੁਤਾ ਲੰਬਾ ਸਮਾਂ ਨਹੀਂ ਨਿਕਲਣਾ ਮੋਦੀ ਜੀ। ਸਿੱਖਾਂ ਦੇ ਮਸਲੇ ਜੇ ਇੱਕ ਪਾਸੇ ਵੀ ਰੱਖ ਲਈਏ ਤਾਂ ਵੈਸੇ ਵੀ ਭਾਰਤ ਦੇ ਆਲੇ ਦੁਆਲੇ ਇੱਕ ਹੋਰ ਵੱਡਾ ਘੇਰਾ ਬਣਿਆ ਹੋਇਆ।
ਅੱਜ ਮੈਂ ਇੱਥੇ ਪਾਕਿਸਤਾਨ ਦਾ ਇੱਕ ਚੈਨਲ ਦੇਖ ਰਿਹਾ ਸੀ, ਜਿਸ ਵਿੱਚ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਜੇ ਭਾਰਤ ਨੇ ਪਾਣੀ ਬੰਦ ਕਰ ਦਿੱਤਾ ਤਾਂ ਫਿਰ ਆਪਾਂ ਕੀ ਕਰਾਂਗੇ? ਇੰਟਰਵਿਊ ਦੇਣ ਵਾਲੇ ਦਾ ਸਿੱਧਾ ਜਿਹਾ ਜਵਾਬ ਸੀ ਕਿ ਟਰਾਈ ਕਰ ਲੈਣ, ਬੰਦ ਕਰਕੇ ਦੇਖ ਲੈਣ। ਨਾਲ ਹੀ ਉਸਨੇ ਬੜੇ ਕੌਨਫੀਡੈਂਸ ਨਾਲ ਕਿਹਾ, ਕਹਿੰਦਾ ਯਾਰ ਪਾਕਿਸਤਾਨ ਵਾਲਿਓ, ਐਵੇਂ ਹਰ ਨਿੱਕੀ ਨਿੱਕੀ ਗੱਲ ਤੇ ਚਿੰਤਾ ਨਾ ਕਰਿਆ ਕਰੋ, ਇਹ ਭਾਰਤ ਵਾਲੇ ਕਦੇ ਵੀ ਪਾਣੀ ਬੰਦ ਨਹੀਂ ਕਰ ਸਕਣਗੇ। ਉਸਨੇ ਦੂਜਾ ਸਵਾਲ ਕੀਤਾ ਵੀ ਉਹ ਕਿਉਂ? ਉਸ ਦਾ ਜਵਾਬ ਸੀ, ਸਾਰੀਆਂ ਗੱਲਾਂ ਕਹਿੰਦਾ ਉੱਤੇ ਇੰਟਰਵਿਊ 'ਚ ਨਹੀਂ ਦੱਸੀਆਂ ਜਾ ਸਕਦੀਆਂ, ਕੁਝ ਮਜਬੂਰੀਆਂ ਹੁੰਦੀਆਂ। ਜਦੋਂ ਇੰਟਰਵਿਊ ਦੇਣ ਵਾਲੇ ਗੱਲਾਂ ਲੁਕਾਉਣ ਲੱਗ ਪੈਣ, ਇਸ ਦਾ ਮਤਲਬ ਵੀ ਸਿੱਧਾ ਹੁੰਦਾ ਹੈ ਕਿ ਕਿਸੇ ਵੱਡੇ ਪਤੀਲੇ ਦੇ ਵਿੱਚ ਵੱਡਾ ਸਾਰਾ ਖਿਚੜ ਭੱਪਾ ਪੱਕਣ ਲੱਗਾ। ਬੇਸ਼ੱਕ ਸਿੱਖਾਂ ਕੋਲ ਅਜੇ ਰਾਜ ਹੈ ਨਹੀਂ, ਸਿੱਖਾਂ ਦੀਆਂ ਅੰਬੈਸੀਆਂ ਹੈ ਨਹੀਂ, ਸਿੱਖਾਂ ਕੋਲ ਅਧਿਕਾਰਤ ਫੌਜ ਤੇ ਖਜ਼ਾਨਾ ਹੈ ਨਹੀਂ, ਪਰ ਇਸ ਦੇ ਬਾਵਜੂਦ ਅਸੀਂ ਸੰਸਾਰ ਦੇ ਸਾਹਮਣੇ ਇੱਕ ਧਿਰ ਵਜੋਂ ਹੀ ਆਪਣਾ ਵਿਅਕਤੀਤਵ ਪ੍ਰਗਟ ਕਰਨ ਲੱਗੇ ਹੋਏ ਹਾਂ। ਇਹ ਵੱਡੀ ਗੱਲ ਹੈ। ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਪਹਿਲਾ ਐਲਾਨ ਕੀਤਾ ਸੀ ਮੋਦੀ ਨੂੰ ਸੱਦਣ ਦਾ, ਉਸ ਦੇ ਦੁਆਲੇ ਪੱਤਰਕਾਰਾਂ ਨੇ ਝੁਰਮਟ ਪਾ ਲਿਆ ਸੀ ਕਿ ਇਹ ਕਿਉਂ? ਹੁਣ ਉਸ ਨੂੰ ਇਹ ਦੱਸਣਾ ਪੈ ਰਿਹਾ ਕਿ ਮੈਂ ਇਹਨੂੰ ਕਿਉਂ ਸੱਦ ਰਿਹਾ। ਉਸ ਨੂੰ ਨਿੱਜਰ ਦੇ ਮਾਮਲੇ ਦੇ ਵਿੱਚ ਸਫਾਈਆਂ ਦੇਣੀਆਂ ਪੈ ਰਹੀਆਂ ਕਿ ਨਿੱਜਰ ਸਾਹਿਬ ਦੇ ਕਤਲ ਦੀ ਜਿਹੜੀ ਇਨਕੁਆਇਰੀ ਪ੍ਰੋਸੈਸ ਚੱਲ ਰਿਹਾ ਹੈ, ਉਹ ਆਜ਼ਾਦ ਰੂਪ ਦੇ ਵਿੱਚ ਚੱਲਦਾ ਰਹੇਗਾ, ਉਸ ਵਿੱਚ ਕੋਈ ਮਾਫੀ ਜਾਂ ਛੋਟ ਨਹੀਂ ਹੈ। ਨਿੱਜਰ ਸਾਹਿਬ ਦਾ ਮਸਲਾ ਭਾਰਤ ਦੇ ਗਲੇ ਦੀ ਵਿੱਚ ਹੱਡੀ ਬਣ ਕੇ ਅਟਕਿਆ ਹੋਇਆ, ਕੈਨੇਡਾ ਦੇ ਵੀ ਗਲੇ ਦੇ ਵਿੱਚ ਹੱਡੀ ਬਣ ਕੇ ਅਟਕਿਆ ਹੋਇਆ। ਇਹ ਮਸਲੇ ਅੰਤਰਰਾਸ਼ਟਰੀ ਪੱਧਰ ਤੱਕ ਉੱਪਰ ਉੱਠ ਚੁੱਕੇ ਹਨ। ਇਹਨਾਂ ਨੂੰ ਖੱਬੇ ਸੱਜੇ ਕਰਨਾ ਹੁਣ ਕਿਸੇ ਦੇ ਵੱਸ ਦੀ ਗੱਲ ਨਹੀਂ ਰਹੀ। ਬਿਲਕੁਲ ਉਸੇ ਤਰ੍ਹਾਂ ਜਿਵੇਂ ਕੋਈ ਸਵਾਰੀ, ਜਿਵੇਂ ਕੋਈ ਪੈਸੰਜਰ ਏਅਰਪੋਰਟ 'ਤੇ ਖੜ੍ਹੇ ਹੋਏ ਜਹਾਜ਼ ਦੇ ਵਿੱਚ ਅੰਦਰ ਬੈਠਾ ਬੈਠਾ ਬਾਹਰ ਆਉਣਾ ਚਾਹਵੇ ਤਾਂ ਆ ਸਕਦਾ, ਪਰ ਜਦ ਜਹਾਜ਼ ਇੱਕ ਵਾਰੀ ਟੇਕ ਆਫ ਕਰਕੇ ਸ਼ੁਰ ਕਰਕੇ ਚੜ੍ਹ ਗਿਆ, ਫਿਰ ਉੱਤੇ ਬਾਹਰ ਨਿਕਲਣ ਲਈ ਦਰਵਾਜ਼ਾ ਨਹੀਂ ਖੋਲ੍ਹਣਾ। ਦਰਵਾਜ਼ਾ ਖੁੱਲ੍ਹੇਗਾ ਤਾਂ ਜਹਾਜ਼ ਹੋਣੀ ਸਿੱਧੇ ਥੱਲੇ। ਕੈਨੇਡੀਅਨ ਰਾਜਨੀਤੀ ਦੀ ਸਥਿਤੀ ਵੀ ਉਸੇ ਜਹਾਜ਼ ਵਾਲੀ ਹੈ ਜੋ ਹੁਣ ਟੇਕ ਆਫ ਕਰ ਚੁੱਕਿਆ। ਇਹ ਸਾਰਾ ਕੁਛ ਦੇ ਪਿੱਛੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਕੈਨੇਡਾ ਦੇ ਵਿੱਚ ਵਸਦੇ ਹੋਏ ਸਿੱਖ ਰਾਜਨੀਤਿਕਾਂ ਨੇ ਕੋਈ ਜਾਲ ਬੁਣਿਆ ਹੋਇਆ, ਇਸ ਤਰ੍ਹਾਂ ਦੀ ਕੋਈ ਸਥਿਤੀ ਨਹੀਂ ਹੈ। ਇਹ ਤਾਂ ਗੁਰੂ ਦੀ ਕਲਾ ਹੈ ਸੱਚੇ ਪਾਤਸ਼ਾਹ ਜੀ ਦੀ, ਇਹ ਤਾਂ ਗੁਰੂ ਨਾਨਕ ਦੀਆਂ ਮੌਜਾਂ ਤੇ ਰਹਿਮਤਾਂ ਨੇ, ਜਿੱਥੇ ਬਹੁਤ ਸਾਰੀਆਂ ਧਿਰਾਂ ਇਹ ਸੋਚਣ ਲੱਗ ਪਈਆਂ ਸਨ ਕਿ ਨਿੱਜਰ ਦਾ ਮਾਮਲਾ ਲੱਗਦਾ ਠੰਡਾ ਪੈ ਰਿਹਾ। ਕਈ ਕਹਿਣ ਲੱਗ ਪਏ ਸੀ ਇਸ ਮਾਮਲੇ ਦੇ ਵਿੱਚ ਕੋਈ ਅਪਡੇਟ ਨਹੀਂ ਆ ਰਹੀ, ਕਿਉਂਕਿ ਅਮਰੀਕਾ ਨੇ ਤਾਂ ਗੁਪਤੇ ਹੋਣਾਂ ਨੂੰ ਚੱਕ ਲਿਆ ਤੇ ਚੱਕ ਕੇ ਅੰਦਰ ਤਾੜਿਆ ਹੋਇਆ। ਨਿਖਿਲ ਗੁਪਤੇ ਹੋਣਾਂ ਦੀਆਂ ਤੇ ਗੇੜੀਆਂ ਅਦਾਲਤਾਂ ਵਿੱਚ ਵੀ ਲੱਗ ਹਟੀਆਂ ਤੇ ਫਿਰ 11 ਨਵੰਬਰ ਤੋਂ ਫਿਰ ਸ਼ੁਰੂ ਆ ਕੰਮ। ਪਰ ਕੈਨੇਡਾ ਵੱਲੋਂ ਅਜੇ ਚੁੱਪ ਚਾਣ ਜਿਹੀ ਛਾਈ ਹੋਈ ਸੀ। ਇਹ ਮਹਾਰਾਜ ਦੀ ਖੇਡ ਹੀ ਸਮਝੋ। ਮਾਰਕ ਕਾਰਨੀ ਨੂੰ ਫੁਰਨਾ ਆਇਆ ਤੇ ਉਹਨੇ G7 ਦੇ ਵਿੱਚ ਮੋਦੀ ਨੂੰ ਦੁਬਾਰਾ ਸੱਦ ਲਿਆ। ਭਾਈ ਨਿੱਜਰ ਸਾਹਿਬ ਦੇ ਕਤਲ ਦੀਆਂ ਚਰਚਾਵਾਂ ਫਿਰ ਅਸਮਾਨ ਨੂੰ ਛੂਹਣ ਲੱਗੀਆਂ ਹਨ ਤੇ khalistan ਦਾ ਮਸਲਾ ਵੀ ਫਿਰ ਛਾਲਾਂ ਮਾਰਨ ਲੱਗਿਆ। ਇੱਧਰ ਭਾਰਤੀ ਮੀਡੀਏ ਦਾ ਵੀ ਜਲੂਸ ਨਿਕਲਿਆ ਪਿਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਖਬਰ ਕੀ ਹੈ ਤੇ ਕਿੱਦਾਂ ਦੇਣੀ ਹੈ। ਪੰਨੂ ਸਾਹਿਬ ਨੇ ਤਾਂ ਬਿਆਨ ਦਿੱਤਾ ਸੀ ਕਿਲ ਮੋਦੀ ਪੋਲੀਟਿਕਸ, ਭਾਰਤੀ ਮੀਡੀਆ ਕਹਿਣ ਲੱਗ ਪਿਆ ਪੰਨੂ ਕਹਿ ਰਿਹਾ ਕਿਲ ਮੋਦੀ। ਉਹ ਪੋਲੀਟਿਕਸ ਸ਼ਬਦ ਉਹਨਾਂ ਦੇ ਕੰਨ ਦੇ ਵਿੱਚੋਂ ਸਲਿੱਪ ਮਾਰ ਕੇ ਬਾਹਰ ਡਿੱਗ ਪਿਆ। ਤੇ ਸ਼ੁਰਲੀਆਂ ਪਤਾ ਕੀ ਛੱਡੀਆਂ ਜਾ ਰਹੀਆਂ ਸੋਸ਼ਲ ਮੀਡੀਆ ਤੇ ਲੋਕ, ਯਾਨੀ ਕਿ ਭਾਰਤੀ ਭਗਤ, ਭਗਵਾਨ ਅੱਗੇ ਅਰਦਾਸਾਂ ਕਰਨ ਲੱਗੇ ਨੇ, "अरे भगवान, मोदी जी की रक्षा करनी। पन्नू आतंकवादी ने तो ये बयान दे डाला है कि वो मोदी को किल कर देगा। वो जो बोलता है वो करता है। अरे कनाडा की सरकार भी उस पन्नू के बारे में कुछ नहीं कर पा रही। फिर ਇਸ ਤੋਂ ਵੀ ਅੱਗੇ ਹੋਰ, कोई चिंता करने की बात नहीं है। मोदी जी महाकाल के भक्त हैं, महाकाल जी इसको कुछ नहीं होने देंगे। मोदी जी देवी के भक्त हैं, देवी जी इसको कुछ नहीं होने देंगे।" ਆਹ ਤਾਂ ਦੁਨੀਆ ਦੀ ਪੰਜਵੀਂ ਵੱਡੀ ਇਕੋਨਮੀ ਦਾ ਹਾਲ ਆ। ਦੁਨੀਆ ਦੀ ਵੱਡੀ ਚੌਥੀ ਪਾਵਰ, ਵਿਸ਼ਵ ਗੁਰੂ, ਜਿੱਦਾਂ ਦਾ ਵਿਸ਼ਵ ਗੁਰੂ ਉਦਾਂ ਦੇ ਵਿਸ਼ਵ ਚੇਲੇ। ਪੰਜਾਬ ਦੀ ਇੱਕ ਕਹਾਵਤ ਵੀ ਆ ਨਾ, ਗੁਰੂ ਜਿਨ੍ਹਾਂ ਦੇ ਟੱਪਣੇ ਚੇਲੇ ਜਾਣ ਛੜੱਪ। ਗੁਰਬਾਣੀ ਦਾ ਫਰਮਾਨ ਹੈ, ਗੁਰੂ ਜਿਨ੍ਹਾਂ ਕਾ ਅੰਧਲਾ ਚੇਲੇ ਨਾਹੀ ਠਾਉ। ਮਤਲਬ ਜਿਨ੍ਹਾਂ ਚੇਲਿਆਂ ਦਾ ਗੁਰੂ ਅੰਨ੍ਹਾ, ਉਹਨੂੰ ਤਾਂ ਬਹਿਣ ਲਈ ਕੋਈ ਥਾਂ ਨਹੀਂ ਲੱਭਦਾ। ਚੇਲਿਆਂ ਨੂੰ ਬਹਿਣ ਲਈ ਜਗ੍ਹਾ ਹੁਣ ਕੌਣ ਦੱਸੂ? ਡਿੱਗਾ ਰਫੇਲ ਤੇ ਭਗਤਾਂ ਨੇ ਖਬਰ ਲਾਤੀ, ਇਸਲਾਮਾਬਾਦ ਪਰ ਕਬਜ਼ਾ ਕਰ ਲਿਆ। ਦੂਜਾ ਰਫੇਲ ਡਿੱਗਾ, ਭਗਤਾਂ ਨੇ ਖਬਰ ਲਾਤੀ, ਕਰਾਚੀ ਕੀ ਬੰਦਰਗਾਹ ਪਰ ਵੀ ਭਾਰਤੀ ਫੌਜ ਨੇ ਕਬਜ਼ਾ ਕਰ ਲਿਆ। ਮੇਰੀ ਸਮਝ ਵਿੱਚ ਅੱਜ ਤੱਕ ਨਹੀਂ ਆਇਆ ਵੀ ਇਹ ਗਪੌੜਾਂ ਛੱਡਦੇ ਕਾਹਦੇ ਲਈ ਆ, ਇਹ ਗਪੌੜਾਂ ਛੱਡਣ ਦਾ ਲਾਭ ਕੀ ਹੁੰਦਾ ਹੈ? ਜਿੰਨੀ ਸਖਤੀ ਟਰੂਡੋ ਨੇ ਨਿੱਜਰ ਕੇਸ ਦੇ ਵਿੱਚ ਵਰਤੀ ਸੀ ਤੇ ਜਿਹੜੇ ਜਿਹੜੇ ਉਹਨੇ ਸ਼ਬਦ ਬੋਲੇ ਸੀ, ਕੋਈ ਅਣਖੀ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਨਾ ਤਾਂ ਸੱਦੇ ਨੂੰ ਵੈਸੇ ਨਕਾਰ ਦਿੰਦਾ, ਜਾਓ ਅਸੀਂ ਨਹੀਂ ਆਉਂਦੇ। ਇਹ ਉਡੀਕਣ ਲੱਗੇ ਸੀਗੇ, ਜਿੱਦਾਂ ਕੋਈ ਨਾ ਧੁੱਪ ਦੇ ਵਿੱਚ ਦੂਰੋਂ ਪ੍ਰਾਹੁਣੇ ਆਉਂਦੇ ਨੂੰ ਦੂਰੋਂ ਦੇਖਦਾ ਹੋਵੇ ਨਾ, ਤੇ ਅੱਖਾਂ ਦੇ ਉੱਤੇ ਹੱਥ ਜਿਹਾ ਰੱਖ ਕੇ ਅੱਡੀਆਂ ਚੁੱਕ ਚੁੱਕ ਕੇ ਦੇਖਣਗੇ, ਉਹ ਤੁਰਿਆ ਆਉਂਦਾ ਈ। ਜੇ ਕੈਨੇਡਾ ਇਹਨਾਂ ਨੂੰ ਅੱਜ ਤੱਕ ਵੀ ਨਾ ਬੁਲਾਉਂਦਾ, ਇਹਨਾਂ ਨੇ 15-16 ਤਰੀਕ ਤੱਕ ਵੀ ਉਡੀਕੀ ਜਾਣਾ ਸੀ, ਸ਼ਾਇਦ ਬੁਲਾ ਲੈਣ। ਚਲੋ ਵਧੀਆ ਹੋ ਗਿਆ ਵੈਸੇ ਬੁਲਾ ਲਿਆ। ਇੱਧਰ ਸਾਡੇ ਸਿੰਘਾਂ ਨੇ ਵੀ ਅਭਿਆਸ ਸ਼ੁਰੂ ਕਰ ਦਿੱਤੇ ਆ। ਕੁੱਲ ਮਿਲਾ ਕੇ ਜਮ੍ਹਾਂ ਘਟਾਓ ਕਰਕੇ ਨਤੀਜਾ ਇਹੀ ਨਿਕਲ ਰਿਹਾ ਹੈ ਕਿ ਜੋ ਹੋ ਰਿਹਾ ਵਧੀਆ ਹੋ ਰਿਹਾ। ਸਿੱਖ ਮਸਲਿਆਂ ਦਾ ਪ੍ਰਚਾਰ ਹੋ ਰਿਹਾ, ਸਿੱਖ ਮਸਲਿਆਂ 'ਚ ਉਭਾਰ ਆ ਰਿਹਾ ਹੈ। ਦੁਨੀਆ ਦੀਆਂ ਨਜ਼ਰਾਂ ਦੇ ਵਿੱਚ ਇਹ ਸਿੱਖਾਂ ਦੇ ਮਸਲੇ ਦੁਬਾਰਾ ਸਾਹਮਣੇ ਆਉਣਗੇ। ਜੇ ਮੋਦੀ ਨੂੰ ਨਾ ਬੁਲਾਉਂਦੇ ਸਾਨੂੰ ਤਾਂ ਵੀ ਫਾਇਦਾ ਸੀ, ਮੋਦੀ ਨੂੰ ਬੁਲਾ ਲਿਆ ਸਾਨੂੰ ਉਸ ਤੋਂ ਵੀ ਜ਼ਿਆਦਾ ਫਾਇਦਾ ਹੈ। ਭਾਰਤ ਚੀਨ ਵਾਲੇ ਪਾਸੇ ਚੱਲ ਜੇ ਸਾਨੂੰ ਤਾਂ ਵੀ ਫਾਇਦਾ, ਭਾਰਤ ਅਮਰੀਕਾ ਵਾਲੇ ਪਾਸੇ ਆ ਜੇ ਸਾਨੂੰ ਤਾਂ ਵੀ ਫਾਇਦਾ। ਹੁਣ ਕਈ ਸਰੋਤਿਆਂ ਦੇ ਮਨ ਦੇ ਵਿੱਚ ਵਿਚਾਰ ਉੱਠਣਗੇ ਵੀ ਫਾਇਦਾ ਕੀ। ਪਹਿਲਾਂ ਤੁਹਾਨੂੰ ਛੋਟੀ ਜਿਹੀ ਇੱਕ ਕਹਾਣੀ ਸੁਣਾਉਣਾ। ਇੱਕ ਪਿੰਡ ਦੇ ਵਿੱਚ ਇੱਕ ਮੁੰਡਾ ਤੁਰਿਆ ਜਾ ਰਿਹਾ ਹੈ। ਪਿੰਡ ਦੇ ਬਾਹਰ-ਬਾਹਰ ਹੀ ਇੱਕ ਸੱਥ ਦੇ ਵਿੱਚ ਲੋਕ ਬੈਠੇ। ਉਹ ਸਾਰੇ ਉਹਦੇ ਵੱਲ ਦੇਖਣ ਲੱਗ ਪਏ ਤੇ ਪਛਾਣਨ ਲੱਗ ਗਏ ਵੀ ਇਹ ਮੁੰਡਾ ਆਪਣੇ ਪਿੰਡ ਦਾ ਨਹੀਂ, ਕੋਈ ਬਾਹਰਲਾ ਹੈ। ਇੰਨੇ ਚਿਰ ਨੂੰ ਉਹ ਜਿਹੜਾ ਨੌਜਵਾਨ ਸੀ ਉਹ ਉੱਥੇ ਉਹਨਾਂ ਦੇ ਕੋਲ ਹੀ ਆ ਗਿਆ ਤੇ ਆਣ ਕੇ ਉਹਨੂੰ ਪੁੱਛਣ ਲੱਗਾ ਵੀ ਮੈਂ ਫਲਾਣੇ ਫਲਾਣੇ ਦੇ ਘਰ ਜਾਣਾ, ਦੱਸੋ ਕਿੱਥੇ ਹੈ ਉਹਨਾਂ ਦਾ ਘਰ। ਸੱਥ 'ਚ ਬੈਠਿਆਂ ਨੇ ਕਿਹਾ ਵੀ ਭਾਈ ਅਸੀਂ ਤੁਹਾਨੂੰ ਘਰ ਤਾਂ ਦੱਸ ਦਿਆਂਗੇ, ਪਰ ਸਾਡੇ ਪਿੰਡ ਦਾ ਇੱਕ ਰਿਵਾਜ ਹੈ ਕਿ ਪਹਿਲਾਂ ਤੈਨੂੰ ਦੱਸਣਾ ਪੈਣਾ ਵੀ ਕੰਮ ਕੀ ਹੈ, ਵੀ ਤੂੰ ਕਾਹਦੇ ਵਾਸਤੇ ਉੱਥੇ ਜਾਣਾ। ਉਹ ਅੱਗਿਓਂ ਕਹਿੰਦਾ ਕਿ ਮੈਂ ਅਖਬਾਰ ਦੇ ਵਿੱਚ ਇੱਕ ਰਿਸ਼ਤਾ ਪੜ੍ਹਿਆ ਸੀ, ਮੇਰਾ ਖਿਆਲ ਉਹ ਤੁਹਾਡੇ ਪਿੰਡ 'ਚ ਹੀ ਹੈ ਕੋਈ ਲੜਕੀ। ਘਰਦਿਆਂ ਨੂੰ ਮੈਂ ਕਿਹਾ ਸੀ ਮੇਰੇ ਨਾਲ ਚੱਲੋ, ਉਹ ਕਹਿੰਦੇ ਪੁੱਤ ਕੋਈ ਨਹੀਂ, ਤੂੰ ਇਕੱਲਾ ਹੀ ਚਲੇ ਜਾ, ਜੇ ਲੜਕੀ ਪਸੰਦ ਆ ਗਈ ਤੇ ਫਿਰ ਅਸੀਂ ਸ਼ਾਦੀ ਦੀ ਗੱਲ ਅਸੀਂ ਆਪ ਤੋਰ ਲਾਂਗੇ। ਉਹ ਬੰਦਾ ਥੋੜ੍ਹਾ ਕੁ ਚਿਰ ਤੇ ਚੁੱਪ ਰਿਹਾ, ਫਿਰ ਸੋਚ ਸਾਚ ਕੇ ਬੋਲਿਆ, ਕਹਿੰਦਾ ਕਾਕਾ ਸਿੱਧਾ ਤੁਰਿਆ ਜਾ, ਉੱਥੋਂ ਖੱਬੇ ਮੁੜ ਜੀਂ, 100 ਕੁ ਗਜ ਤੇ ਜਾ ਕੇ ਨਾ ਇੱਕ ਪਿੰਡ ਦੇ ਵਿੱਚ ਛੋਟਾ ਜਿਹਾ ਪਿੱਪਲ ਆਉਣਾ, ਉੱਥੋਂ ਸੱਜੇ ਪਾਸੇ ਹੋ ਜੀਂ, ਉਹ ਗਲੀ ਸਿੱਧੀ ਦੀ ਸਿੱਧੀ ਪਿੰਡ ਦੇ ਬਾਹਰ-ਬਾਹਰ ਨਿਕਲ ਜਾਣੀ ਆ ਤੇ ਪਿੰਡ ਦੇ ਬਾਹਰਲੇ ਪਾਸੇ ਅਖੀਰ 'ਚ ਜਾ ਕੇ ਜਿਹੜੇ ਘਰ ਦੇ ਬਨੇਰੇ ਦੇ ਉੱਤੇ ਕਾਂ ਬੈਠਾ ਹੋਇਆ ਨਾ, ਉੱਥੇ ਚੱਲ ਜੀਂ। ਬਸ ਉਹੀ ਕੁੜੀ ਵਾਲਿਆਂ ਦਾ ਘਰ ਆ। ਮੁੰਡਾ ਅੱਗੇ ਮਾੜਾ ਜਿਹਾ ਮੁਸਕਰਾਇਆ, ਕਹਿੰਦਾ, ਲੈ ਮਜ਼ਾਕ ਕਰਨ ਲੱਗੇ ਸੀ, ਕਾਂ ਤਾਂ ਖੱਬੇ ਘਰ ਤੇ ਵੀ ਬਹਿ ਸਕਦਾ ਤੇ ਸੱਜੇ ਤੇ ਵੀ ਬਹਿ ਸਕਦਾ। ਉਹ ਬੰਦਾ ਕਹਿੰਦਾ, ਕਾਕਾ ਤੈਂ ਛਿੱਤਰ ਹੀ ਖਾਣੇ ਆ, ਚਾਹੇ ਖੱਬੇ ਪਾਸਿਓਂ ਹੋਏ ਚਾਹੇ ਸੱਜੇ ਪਾਸਿਓਂ ਹੋਏ, ਕੀ ਫਰਕ ਪੈਂਦਾ। ਭਾਰਤ ਦੀ ਸਥਿਤੀ ਡਾਵਾਂਡੋਲ ਹੈ। ਆਹ ਜਿਹੜਾ ਮੁੰਡਾ ਪਿੰਡ ਦੇ ਵਿੱਚ ਘਰ ਪੁੱਛਦਾ ਫਿਰਦਾ ਸੀ, ਜੋ ਇਹਦੇ ਨਾਲ ਹੋਣਾ ਸੀ ਨਾ, ਉਹੀ ਭਾਰਤ ਨਾਲ ਹੋਣ ਵਾਲਾ ਹੈ। ਪਾਕਿਸਤਾਨ ਕੋਲੋਂ ਤਾਂ ਹੱਥ ਇਹਨਾਂ ਨੇ ਹੌਲਾ ਕਰਾ ਹੀ ਲਿਆ, ਸ਼ਾਇਦ ਕੁਝ ਮਹੀਨੇ ਜਾਂ ਇੱਕ ਅੱਧਾ ਸਾਲ ਲੰਘ ਜਾਣਾ ਹੁਣ ਇਹਨਾਂ ਦਾ। ਉਸ ਤੋਂ ਬਾਅਦ ਫੇਰ ਇਹਨਾਂ ਨੇ ਕੋਈ ਨਾ ਕੋਈ ਚੁਆਤੀ ਛੇੜਨੀ ਛੇੜਨੀ। ਅਸੀਂ ਹੁਣ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਇੱਕ ਵੱਡੀ ਧਿਰ ਹਾਂ, ਚਾਹੇ ਇਹਨਾਂ ਦਾ ਮਸਲਾ ਹੋਵੇ ਪਾਣੀ ਦਾ ਤੇ ਚਾਹੇ ਹੋਵੇ ਕਸ਼ਮੀਰ ਦਾ ਮਸਲਾ। ਇਹਨਾਂ ਦੋਵਾਂ ਮਸਲਿਆਂ ਦੇ ਵਿੱਚ ਸਿੱਖ ਵੱਡੀ ਧਿਰ ਨੇ। ਕਸ਼ਮੀਰ ਪਾਕਿਸਤਾਨ ਤੇ ਭਾਰਤ ਦਾ ਬਾਅਦ 'ਚ ਆ, ਪਹਿਲਾਂ ਸਿੱਖਾਂ ਦਾ ਹੈ। ਕਿਸੇ ਵੀ ਸਮਝੌਤੇ ਦੇ ਵਿੱਚ ਸਿੱਖਾਂ ਦੀ ਐਂਟਰੀ ਬਗੈਰ ਗੱਲ ਪਾਸੇ ਨਹੀਂ ਲੱਗਣੀ। ਮੇਰੀ ਗੱਲ ਨੂੰ ਡਾਇਰੀਆਂ 'ਚ ਨੋਟ ਕਰ ਲਿਓ ਜਿਹੜੀ ਮੈਂ ਦੱਸ ਕੇ ਹਟਿਆ। ਸਿੱਖ ਲੀਡਰਸ਼ਿਪ ਵਿੱਚੋਂ ਕੋਈ ਮੇਰੀ ਇਹ ਗੱਲ ਨੂੰ ਸੁਣ ਲਵੇ ਤਾਂ ਉਹ ਵੀ ਇਹ ਗੱਲਾਂ ਨੋਟ ਕਰ ਲੈਣ ਕਿ ਆਪਣੇ ਦਾਅਵੇ ਦੇ ਉੱਤੇ ਪਹਿਰਾ ਦਿਓ ਜੇ। ਭਾਰਤ ਤੇ ਪਾਕਿਸਤਾਨ ਜਿਹੜੇ ਕਸ਼ਮੀਰ ਦੇ ਲੱਗਦੇ ਕੱਖ ਨਹੀਂ, ਦੇਖ ਲਓ ਕਬਜ਼ੇ ਕਰਕੇ ਬੈਠੇ ਨੇ। ਹੁਣ ਸਾਡੇ ਕੋਲ ਦੁਬਾਰਾ ਮੌਕਾ ਆਉਣਾ ਹੈ ਆਪਣਾ ਦਾਅਵਾ ਠੋਕਣ ਦਾ। 1947 ਵਾਲੀ ਤੇ ਵੈਸੇ ਵੀ ਗਲਤੀ ਨਹੀਂ ਹੋਣੀ। ਹੁਣ ਸਾਡੇ ਕੋਲ ਗੱਲਬਾਤ ਕਰਨ ਵਾਲੀਆਂ ਜਿਹੜੀਆਂ ਧਿਰਾਂ ਨੇ, ਉਹਨਾਂ ਵਿੱਚ ਜਾਂ ਤਾਂ ਡਾਕਟਰ ਬੈਠੇ ਨੇ ਤੇ ਜਾਂ ਵਕੀਲ ਬੈਠੇ ਨੇ। ਉਹਨਾਂ ਵਿੱਚ ਨਾ ਤਾਂ ਹੁਣ ਮਾਸਟਰ ਤਾਰਾ ਸਿੰਘ ਦੀ ਕੋਈ ਜਗ੍ਹਾ ਹੈ ਤੇ ਨਾ ਬਲਦੇਵ ਸਿੰਘ ਦੀ ਕੋਈ ਜਗ੍ਹਾ ਹੈ। ਜੇ ਕਿਸੇ ਬਲਦੇਵ ਸਿੰਘ ਨੇ ਆਉਣ ਦੀ ਕੋਸ਼ਿਸ਼ ਵੀ ਕੀਤੀ, ਅਸੀਂ ਹੌਲੀ ਜਿਹੀ ਪਿੱਛੋਂ ਫੜ ਕੇ ਉਹਨੂੰ ਖੱਬੇ ਕਰ ਦੇਣਾ। ਅੱਖਾਂ ਮੀਟ ਕੇ ਨਾਅਰੇ ਤੇ ਜੈਕਾਰੇ ਛੱਡਣ ਦਾ ਸਮਾਂ ਹੁਣ ਲੰਘ ਗਿਆ। ਸਾਡੇ ਸੁਭਾਅ ਵੀ ਬਦਲ ਗਏ ਆ, ਸਾਡੀਆਂ ਅੱਖਾਂ ਵੀ ਖੁੱਲ੍ਹ ਗਈਆਂ। ਸਪਸ਼ਟ ਕਹਿ ਦਈਏ ਕਿ ਥੋੜ੍ਹੀ ਜਿਹੀ ਅਕਲ ਹੁਣ ਸਾਨੂੰ ਵੀ ਹੈਗੀ ਹੈ। ਆਪਣੇ ਲੋਕਾਂ ਨੂੰ ਮੈਂ ਫਿਰ ਬੇਨਤੀ ਕਰਦਾ, ਰੋਜ਼ ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ ਤੇ ਬਾਅਦ ਵਿੱਚ ਅਰਦਾਸ ਵਿੱਚ ਸਿੱਖ ਕੌਮ ਲਈ, khalistan ਦੀ ਪ੍ਰਾਪਤੀ ਲਈ ਬੇਨਤੀ ਮਹਾਰਾਜ ਨੂੰ ਕਰਿਆ ਕਰੋ। ਦੁਨੀਆ ਦੇ ਕਿਸੇ ਵੀ ਵੱਡੇ ਤੋਂ ਵੱਡੇ ਪਲੇਟਫਾਰਮ ਦੇ ਉੱਤੇ ਦਿੱਤੀ ਹੋਈ ਅਰਜ਼ੀ ਸਾਡੀ ਜਿਹੜੀ ਹੈ, ਹੋ ਸਕਦਾ ਨਾ ਸੁਣੀ ਜਾਵੇ। ਸਾਡਾ ਸੰਬੰਧ ਉਸ ਕਰਤਾ ਧਰਤਾ ਦੇ ਨਾਲ ਆ ਜੋ ਸਾਰਾ ਇਸ ਦੁਨੀਆ ਦਾ ਮਾਲਕ ਹੈ ਤੇ ਚਲਾਇਮਾਨ ਹੈ। ਉਸ ਨਾਲ ਗੱਲ ਕਰਨ ਦਾ ਵੀ ਇੱਕੋ ਇੱਕ ਤਰੀਕਾ ਉਹ ਹੈਗਾ ਗੁਰੂ ਗ੍ਰੰਥ ਸਾਹਿਬ। ਸਵੇਰੇ ਉੱਠ ਕੇ ਨਾਮ ਸਿਮਰਨ ਕਰਨਾ, ਮਾਸ, ਸ਼ਰਾਬ ਤੇ ਆਂਡਿਆਂ ਤੋਂ ਪਰਹੇਜ਼ ਕਰਕੇ ਗੁਰਬਾਣੀ ਨਾਲ ਜੁੜੋ, ਗੁਰਬਾਣੀ ਨੂੰ ਸਮਝੋ, ਇਤਿਹਾਸ ਪੜ੍ਹੋ ਅਤੇ ਇਤਿਹਾਸ ਦਾ ਅਧਿਐਨ ਕਰੋ ਡੂੰਘਾ। ਘਰਾਂ ਦੇ ਵਿੱਚ ਸ਼ਰਾਬ ਦੀ ਬੋਤਲ ਨਹੀਂ ਚਾਹੀਦੀ, ਘਰਾਂ ਦੇ ਵਿੱਚ ਇੱਕ ਸ਼ੈਲਫਾਂ ਦੇ ਵਿੱਚ ਕਿਤਾਬਾਂ ਪਈਆਂ ਹੋਣੀਆਂ ਚਾਹੀਦੀਆਂ, ਉਹਨਾਂ ਕਿਤਾਬਾਂ ਨੂੰ ਪੜ੍ਹਨਾ ਵੀ ਹੈ। ਆਪਣੀਆਂ ਦਿਲਚਸਪੀਆਂ, ਆਪਣੇ ਮਨੋਰੰਜਨ ਤੇ ਆਪਣੇ ਸ਼ੌਕਾਂ ਨੂੰ ਆਪਾਂ ਬਦਲ ਲਈਏ। ਸਿਰਾਂ ਤੋਂ ਜਿਹੜੇ ਅਸੀਂ ਕੇਸ ਲੁਹਾ ਕੇ ਤੇ ਪਟੇ ਕਰਾਏ ਹੋਏ ਨਾ ਬੋਦੇ, ਇਹਨਾਂ ਬੋਦਿਆਂ ਦੇ ਸਟਾਈਲ ਬਣਾਉਣ ਦੀ ਲੋੜ ਨਹੀਂ। ਇਹਨਾਂ ਨੂੰ ਰੱਖੋ, ਸਿਰ ਤੇ ਜੂੜਾ ਕਰੋ ਤੇ ਦਸਤਾਰਾਂ ਸਜਾਓ ਸਿਰ ਦੇ ਉੱਤੇ। ਤੁਹਾਡੀ ਇਹੀ ਪਹਿਚਾਣ ਹੈ। ਜੇ ਤੁਸੀਂ ਆਪਣੀ ਪਹਿਚਾਣ ਨੂੰ ਛੱਡੋਗੇ ਤੇ ਧੱਕੇ ਫਿਰ ਵੱਟ ਤੇ ਪਏ ਹੀ, ਉਹ ਤਾਂ ਖਾਣ ਨੂੰ ਵਾਧੂ ਨੇ ਪਹਿਲਾਂ ਹੀ। ਇੱਥੇ ਹੀ ਆਪਣੇ ਵਿਚਾਰਾਂ ਨੂੰ ਸੰਕੋਚਦਾ ਵਾਂ। ਤੁਸੀਂ ਜਿੱਥੇ ਰਹੋ ਚੜ੍ਹਦੀ ਕਲਾ ਵਿੱਚ ਖੁਸ਼ ਤੇ ਆਬਾਦ ਰਹੋ। ਕੱਲ੍ਹ ਮਿਲਦੇ ਹਾਂ khalistan ਦੇ ਨਵੇਂ ਸੂਰਜ ਦੇ ਵਿੱਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।